ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪਿੰਡਾਂ ਦੇ ਜਾਏ ਦੇ ਵਿੱਚ। ਤੇ ਟਾਈਮ ਹੋ ਗਿਆ ਜੀ ਨੌ ਵੱਜ ਕੇ ਪੰਜ ਮਿੰਟ। ਤੇ ਕੱਲ ਆਪਾਂ ਵੀਡੀਓ ਪਾਈ ਸੀ ਆਪਣੇ ਗਮਲਿਆਂ ਦੀ ਵੀ ਉਹਨਾਂ ਨੂੰ ਕਲਰ ਕਰਨਾ, ਤੇ ਆਜੋ ਤੁਹਾਨੂੰ ਦਿਖਾਉਣੇ ਆ ਆਪਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਕਲਰ ਕੀਤਾ ਹੋਇਆ ਹੈ। Let's go.
ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋਗੇ ਆਪਾਂ ਕਲਰ ਕਰਤਾ ਗਮਲਿਆਂ ਨੂੰ। ਇਹ ਕੱਲ੍ਹ ਵਾਲੇ ਹੀ ਗਮਲੇ ਨੇਗੇ। ਤੁਸੀਂ ਦੇਖ ਸਕਦੇ ਹੋਗੇ ਵੀ ਕਲਰ ਕਰਨ ਤੋਂ ਬਾਅਦ ਕਿੰਨੇ ਸੋਹਣੇ ਹੋ ਗਏ ਨੇ ਇਹ। ਅਲੱਗ-ਅਲੱਗ ਸ਼ੇਪ ਦਿੱਤੀ ਮੈਂ ਇਹਨਾਂ ਨੂੰ, ਵੀ ਦੋ ਇੱਕੋ ਤਰ੍ਹਾਂ ਦੇ ਕਰਤੇ, ਦੋ ਇੱਕ ਤਰ੍ਹਾਂ ਦੇ ਕਰਤੇ ਆਪਾਂ। ਤੁਸੀਂ ਦੇਖ ਸਕਦੇ ਹੋਗੇ ਇਸ ਨੂੰ ਵੀ ਇਸ ਤਰ੍ਹਾਂ ਹੀ ਕਲਰ ਕੀਤਾ ਹੋਇਆ ਗਾ ਆਪਾਂ। ਤੇ ਉੱਪਰ ਇਹਨਾਂ ਦੇ ਪੱਤੇ ਬਣਾਤੇ ਸੀਗੇ। ਪੂਰੀ ਲੁੱਕ ਦੇਖੋ ਇਹਨਾਂ ਦੇ ਤੁਸੀਂ। ਤੇ ਆਹ ਆਪਣੇ ਦੋ ਜੀ ਆਪਾਂ ਦੋਨੇ ਗਮਲੇ ਬੈੱਡਰੂਮ ਦੇ ਵਿੱਚ ਲਗਾਵਾਂਗੇ। ਇੱਕ ਦੇ ਵਿੱਚ ਆਪਾਂ ਲਗਾਵਾਂਗੇ ਕੈਰੀ ਦਾ ਪਾਮ ਪਲਾਂਟ ਲੈ ਕੇ ਆਂਦਾ ਜਿਹੜਾ, ਤੇ ਇਸ ਦੇ ਵਿੱਚ ਆਪਾਂ ਲਗਾਵਾਂਗੇ ਕੋਰੀਟਨ। ਤੁਸੀਂ ਦੇਖ ਸਕਦੇ ਹੋ ਇੱਥੋਂ ਤੱਕ ਜੀ ਇਹਨਾਂ ਦੇ ਵਿੱਚ ਮਿੱਟੀ ਆ ਜਾਊਗੀ ਇੰਨੀ, ਤਾਂ ਕਰਕੇ ਮੈਂ ਨੀਚੇ ਫਿਰ ਜਗ੍ਹਾ ਛੱਡਤੀ ਸੀਗੀ। ਤੇ ਇਹ ਦੇਖੋ ਤੁਸੀਂ ਕਿੰਨਾ ਸੋਹਣੇ ਆ ਇਹ ਬਣ ਕੇ ਰੈਡੀ ਹੋ ਗਏ ਨੇ। ਤੇ ਜੇਕਰ ਆਪਾਂ ਇਸ ਤਰ੍ਹਾਂ ਹੀ ਵੀ ਬਿਨਾਂ ਕਲਰ ਕੀਤੇ ਇਹਨਾਂ ਦੇ ਵਿੱਚ ਪਲਾਂਟ ਲਗਾਉਂਦੇ ਸੀ ਤਾਂ ਇੰਨੇ ਸੋਹਣੇ ਨਹੀਂ ਲੱਗਣੇ ਸੀਗੇ। ਤੇ ਜਦੋਂ ਹੁਣ ਆਪਾਂ ਇਹ ਰੂਮ ਦੇ ਵਿੱਚ ਰੱਖਾਂਗੇ ਤੇ ਆਹ ਆਪਣੇ ਬਾਹਰ ਰੱਖਾਂਗੇ ਆਪਾਂ, ਜਿੱਥੇ ਆਪਾਂ ਨੇ ਗੱਡੀ ਖੜੀ ਹੈ ਜੀ ਉਹਦੇ ਉਰਲੀ ਸਾਈਡ ਰੱਖਾਂਗੇ, ਜਗ੍ਹਾ ਹੈਗੀ ਉੱਥੇ, ਤੇ ਇਹ ਆਪਾਂ ਉੱਥੇ ਰੱਖ ਦਾਂਗੇ। ਤੇ ਆਜੋ ਜੀ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਅੱਗੇ ਆਪਣੀ ਹੋਰ ਸਬਜ਼ੀ। ਦੇਖੋ ਜੀ ਆਪਣੇ ਅੰਗੂਰ ਹੈਗੇ ਜਿਹੜੇ ਉਹ ਵੀ ਪੱਕ ਰਹੇ ਨੇ। ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ ਅੰਗੂਰ ਆ ਜਿਹੜੇ ਆਪਣੇ ਘਰੇ ਲੱਗੇ ਹੋਏ ਨੇਗੇ। ਦੇਖੋ ਹੁਣ ਤਾਂ ਇਹ ਮੋਟੇ ਹੋਣ ਲੱਗ ਗਏ, ਵੱਡੇ ਹੋਣ ਲੱਗ ਗਏ ਜੀ। ਦੇਖ ਸਕਦੇ ਹੋ ਬਹੁਤ ਦੂਰ ਤੱਕ ਆ ਜਿਹੜੀ ਆਪਣੀ ਵੈਲ ਵੱਲ ਜਿਹੜੀ ਉਹ ਫੈਲੀ ਹੋਈ ਹੈ। ਆਪਣੇ ਸ਼ੇਰ ਬਹਾਦਰ ਬੈਠੇ ਨੇ ਜਿਹੜੇ ਅਕਸਰ ਹੀ ਵੀਡੀਓ ਦੇ ਵਿੱਚ ਵਾਂਗਾ ਦੇ ਰਹੇ ਹੁੰਦੇ ਨੇ। ਦੇਖ ਸਕਦੇ ਹੋ ਤੁਸੀਂ। ਆਹ ਜੀ ਆਪਣਾ ਲੱਗਿਆ ਸੀ ਗੁਲਾਬ ਦਾ ਪੌਦਾ, ਇਹਦੇ ਉੱਪਰ ਵੀ ਫੁੱਲ ਜਿਹੜੇ ਨੇ ਇਹ ਆਏ ਹੋਏ ਸੀ। ਆਹ ਪਹਿਲਾਂ ਆ ਗਏ ਸੀਗੇ। ਤੇ ਇੱਧਰ ਪੈ ਰਿਹਾ ਜੀ ਆਪਣਾ ਭਿੰਡੀਆਂ ਦੇ ਵਿੱਚ ਪਾਣੀ, ਦੇਖ ਸਕਦੇ ਹੋ ਤੁਸੀਂ ਉੱਥੋਂ ਤੱਕ। ਇੱਧਰ ਕਰਵਾਉਂਦੇ ਆ ਜੀ ਤੁਹਾਨੂੰ ਆਪਣੀ ਬੂਟੀ ਦੀ ਸੈਰ। ਦੇਖੋ ਕਿੰਨੇ ਸੋਹਣੇ ਫੁੱਲ ਆ ਜਿਹੜੇ ਉਹ ਆ ਗਏ ਨੇ ਖਿਲ ਕੇ।
ਤੇ ਦੇਖੋ ਜੀ, ਮੈਨੂੰ ਤਾਂ ਪਲਾਂਟਸ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਕਿਉਂਕਿ ਆਪਣਾ ਘਰ ਆ ਜਿਹੜਾ ਉਹ ਹਰਿਆ ਭਰਿਆ ਰਹਿੰਦਾ ਗਾ, ਨਾਲੇ ਸੋਹਣਾ ਲੱਗਦਾ ਗਾ, ਹੈ ਨਾ। ਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਮੇਰੀਆਂ ਨਵੀਆਂ ਨਵੀਆਂ ਵੀਡੀਓਜ਼ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਪਹੁੰਚ ਸਕੇ। ਤੇ ਇੱਕ ਗੱਲ ਹੋਰ ਜੀ, ਇਹਦੇ ਵਿੱਚ ਦੇਖੋ ਤੁਸੀਂ ਵੀ ਇਹ ਜਿਹੜਾ ਇੱਕ ਪਾਣੀ ਦੇ ਲੰਘਣ ਲਈ ਨਾ ਇੱਕ ਸੁਰਾਖ ਵੀ ਕੀਤਾ ਹੋਇਆ ਹੈਗਾ ਨੀਚੇ, ਵੀ ਤਾਂ ਜੋ ਇਹਦੇ ਵਿੱਚ ਪਾਣੀ ਹੈ ਜਿਹੜਾ ਉਹ ਜਦੋਂ ਆਪਾਂ ਪਾਈਏ ਤਾਂ ਜੰਮਿਆ ਨਾ ਰਹਿ ਜਾਵੇ, ਤੇ ਜੰਮਣ ਦੇ ਨਾਲ ਫਿਰ ਹਰੇਵਾਈ ਜੰਮ ਜਾਂਦੀ ਹੈਗੀ। ਤੇ ਬਹੁਤ ਵਧੀਆ ਗਮਲੇ ਸੀਗੇ ਜੀ ਇਹ। ਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤੇ ਆਪਣੇ ਹੀ ਚੈਨਲ ਨੂੰ ਪਿੰਡਾਂ ਦੇ ਜਾਏ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਹੋਰ ਮੇਰੀਆਂ ਵੀਡੀਓਜ਼ ਪਹੁੰਚ ਸਕਣ। ਤੇ ਵੀਡੀਓ ਨੂੰ ਕਰ ਦਿਓ ਜੀ ਲਾਈਕ। ਧੰਨਵਾਦ ਦੋਸਤੋ, thank you.